ਸੁਖਵੀਰ ਸਿੰਘ ਬਾਦਲ ਵੱਲੋਂ ਇੱਕ ਵਾਰ ਫਿਰ ਜਿਵੇਂ ਧਾਮੀ ਦਾ ਨਾਮ ਅੱਗੇ ਵਧਾਇਆ ਗਿਆ ਉਸ ਤੋਂ ਸਾਫ ਹੈ ਕਿ ਧਾਮੀ ਹਰੀ ਸੁਪੀਰ ਬਾਦਲ ਦੀ ਦਿੱਤੀ ਟਾਸਕ ਨੂੰ ਪਾਸ ਕਰ ਚੁੱਕੇ ਸੀ ਇਹ ਚੋਣ ਨਾਲ ਉਹ ਵੱਡਾ ਪਹਿਲੂ ਐਸਜੀਪੀਸੀ ਦੇ ਸਮੁੱਚੇ ਢਾਂਚੇ ਦੀ ਦੁਬਾਰਾ ਚੋਣ ਹੋਣ ਦਾ ਸਵਾਲ ਹੈ ਤੇ ਬຸນਨ ਸਰਜੀਤ ਅਕਾਲੀ ਦਲ ਲਈ ਇਹ ਚਣੌਤੀ ਰਹੀ ਹੈ ਕਿ ਗਾਂ ਕੀਵੇਂ ਵਧਣਗੇ ਹੁਣ ਤਰਨਤਾਰ ਦੇ ਵਿੱਚ ਕੀ ਜਵਾਬ ਦੇਣਾ ਹੈ ਪਰ ਸਵਾਲ ਤਾਂ ਹੈ ਕਿ ਮੈਂਬਰ ਲਗਾਤਾਰ ਘਟ ਰਹੇ ਨੇ ਤੇ ਕੇਂਦਰ ਉਹਦੇ ਤੇ ਗੱਲ ਨਹੀਂ ਕਰਦਾ ਬੀਜੇਪੀ ਆਪਣੇ ਲਈ ਥਾਂ ਲੱਭਦੀ ਫਿਰਦੀ ਹੈ ਇੱਧਰ ਜੋ ਕੁਝ ਐਂਸਲੇ ਹੋ ਰਹੇ ਨੇ ਸੂਬੇ ਦੇ ਨਾਮ ਦੇ ਨਾਲ ਪਛਾਣੀ ਜਾਂਦੀ ਯੂਨੀਵਰਸਿਟੀ ਹੁਣ ਨਾਮ ਦੀ ਉਹ ਪੰਜਾਬ ਯੂਨੀਵਰਸਿਟੀ ਰਹਿ ਗਈ ਹੈ ਕੀ ਕੇਂਦਰ ਦੀ ਇੱਕ ਕੋਸ਼ਿਸ਼ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸੂਬੇ ਨੂੰ ਵੀ ਜੰਮੂ ਕਸ਼ਮੀਰ ਵਾਂਗ ਡਿਊਟੀ ਬਣਾਉਣਾ ਵਿਦਿਆਰਥੀ ਜਿਹੜੇ ਨਵੇਂ ਦਾਖਲ ਹੋਣ ਆ ਰਹੇ ਨੇ ਉਹਨਾਂ ਤੋਂ ਐਫੀਡੈਫਟ ਲਿਆ ਜਾ ਰਿਹਾ ਹੈ ਜਦੋਂ ਵੀ ਐਫੀ ਡੈਪਟ ਭਰਾ ਦੇ ਨੇ ਸਭ ਤੋਂ ਕਿ ਯੂਨੀਵਰਸਿਟੀ ਜੇ ਦਾਖਲਾ ਲੈਣਾ ਤਾਂ ਲਿਖ ਕੇ ਦਿਓ ਕਦੇ ਵੀ ਧਰਨਾ ਪ੍ਰਦਰਸ਼ਨ ਨਹੀਂ ਕਰਾਂਗੇ ਹੁਣ ਯੂਨੀਵਰਸਿਟੀ ਦਾ ਪੂਰਾ ਕੰਟਰੋਲ ਬੋਰਡ ਆਫ ਗਵਰਨਰਸ ਕੋਲ ਚਲਾ ਜਾਏਗਾ ਸਮਾਯਾ ਖਰਚੇ ਦਾ ਬੋਝ ਨਾ ਪੈ ਜਵੇ ਜਦੋਂ ਪੰਜਾਬ ਦੇ ਵਿੱਚੋਂ ਵੱਢ ਕੇ ਹਰਿਆਣਾ ਤੇ ਹਿਮਾਚਲ ਅੱਡ ਹੋਗੇ ਬ੍ਰੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਲੀਡਰਸ਼ਿਪ ਪੰਜਾਬ ਤੇ ਸ਼ੀ ਆਪਣੇ ਆਪ ਨੂੰ ਘੋਸ਼ਿਤ ਕਰਨ ਲਈ ਬਹੁਤ ਕਾਲੀ ਪਈ ਹੋਈ ਸੀ ਉਹ ਪੰਜਾਬੀ ਯੂਨੀਵਰਸਿਟੀ ਦੇ ਮਸਲੇ ਤੇ ਸਭ ਸੁਣ ਗਿਆ ਜੇ ਤੁਹਾਨੂੰ ਲੱਗਦਾ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੇ ਫੈਸਲਾ ਕੀਤਾ ਤਾਂ ਰਾਜਨੀਤਿਕ ਤੌਰ ਤੇ ਜਾ ਕੇ ਘੇਰ ਲਓ ਆ ਜੀ ਟਿਕਟਾਨੀ ਲਿਆ ਕਰਨੀਆਂ ਕਿਸੇ ਨੇ ਕੁੰਡੇ ਖੜਕਾਇਆ ਕਰਨਗੇ ਜੀ ਮਤਲਬ ਇਹ ਮੁੱਖ ਮੰਤਰੀ ਦੇ ਕੰਮ ਨਹੀਂ ਹੈ ਪੰਜਾਬ ਚ ਰਾਜ ਭਾਗ ਵੀ ਨਹੀਂ ਜਿਨ੍ਹਾਂ ਨੂੰ ਮਿਲਿਆ ਉਹ ਹੁਣੇ ਪੰਜਾਬ ਦੀਆਂ ਸੰਸਥਾਵਾਂ ਦਾ ਕਾਹਨ ਕਰਦੇ ਆ ਰਹੇ ਨੇ ਮਾਰਦੇ ਆ ਰਹੇ ਨੇ ਤੇ ਫਿਰ ਇਹ ਡਬਲ ਇੰਜਨ ਤਾਂ ਧੂਕੇ ਲੈ ਜਾਊਗਾ ਅਦਾਲਤ ਦੇ ਵਿੱਚ 40 ਮਿੰਟ ਤੱਕ ਜੱਜ ਦੇ ਸਾਹਮਣੇ ਬਹਿਸ ਹੋਈ ਬੁੱਲਰ ਤੋਂ ਕਰੋੜਾਂ ਰੁਪਏ ਦੀ ਜਾਇਦਾਦ ਦੇ ਬਾਰੇ ਜਦੋਂ ਪੁੱਛਿਆ ਗਿਆ ਤਾਂ ਉਹਨੇ ਕੋਈ ਜਵਾਬ ਨਹੀਂ ਦਿੱਤਾ ਕਿ ਲਗਭਗ 2 ਦਰਜਨ ਦੇ ਕਰੀਬ ਅਜਿਹੇ ਅਫਸਰ ਜਿਨ੍ਹਾਂ ਦੇ ਹਵਾਲੇ ਨਾਲ ਇਹ ਕਾਰਵਾਈ ਅਗਾਂਹ ਵਧਣੀ ਹੈ ਤੇ ਵੱਡੇ ਨਾਮ ਸਾਹਮਣੇ ਆਉਣ ਲੱਗੇ ਨੇ ਕ੍ਰਿਸ਼ਨੂ ਨੂੰ ਵਕੀਲ ਤੇ ਕੁਝ ਧਿਰਾਂ ਦੇ ਵਿਅਕਤੀ ਕੁਝ ਧਿਰਾਂ ਖੁਦ ਮਿਲਣ ਲੱਪਹ ਰਹੀਆਂ ਪਰ ਪਰਿਵਾਰ ਮਿਲ ਨਹੀਂ ਰਿਹਾ ਪਰਿਵਾਰ ਤਾਂ ਕਹਿੰਦੇ ਤਾਲੇ ਲਾ ਕੇ ਫਰਾੜਿਆ ਨਾ ਪਿੱਛੇ ਗੱਡੀਆਂ ਰੋਕੀਆਂ ਕਿ ਅਖਬਾਰਾਂ ਦਬਾਅ ਹੇਠ ਰਹਿਣ ਕੇਜਰੀਵਾਲ ਦਾ ਪਰਦਾਨਾ ਫਰੁੱਲਣ ਗਵਾਰਾਂ ਨੂੰ ਗੱਡੀਆਂ ਨੂੰ ਧੰਕਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਪੁਲਿਸ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਨੂੰ ਗੱਡੀਆਂ ਰੋਕਣ ਦਾ ਹੁਕਮ ਕਿਉਂ ਆ। ਗਲੋਬਲ ਪੰਜਾਬੀ ਟੀਵੀ ਵੇਖ ਰਹੇ ਸਾਡੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਵਲ ਡਿਸਕਸ਼ਨ ਐਸਜੀਪੀਸੀ ਦੀ ਪ੍ਰਧਾਨਗੀ ਮੁੜ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਿਲ ਗਈ। ਸੁਖਵੀਰ ਸਿੰਘ ਬਾਦਲ ਵੱਲੋਂ ਇੱਕ ਵਾਰ ਫਿਰ ਜਿਵੇਂ ਧਾਮੀ ਦਾ ਨਾਮ ਅੱਗੇ ਵਧਾਇਆ ਗਿਆ। ਉਸ ਤੋਂ ਸਾਫ ਹੈ ਕਿ ਧਾਮੀ ਹੋਰੀ ਸੁਪੀਰ ਬਾਦਲ ਦੀ ਦਿੱਤੀ ਟਾਸਕ ਨੂੰ ਪਾਸ ਕਰ ਚੁੱਕੇ ਸੀ। ਇਸ ਲਈ ਉਹਨੂੰ ਤਾਂ ਮੁੜ ਕੇ ਪ੍ਰਧਾਨ ਬਣਨਾ ਤੈਅ ਸੀ। ਪਰ ਸਵਾਲ ਤਾਂ ਸਾਹਮਣੇ ਵਾਲੀ ਧਿਰ ਨੂੰ ਲੈ ਕੇ ਵੀ ਸੀ। ਕਿ ਸਾਹਮਣੇ ਵਾਲੀ ਧਿਰ ਜਿਸ ਤਰ੍ਹਾਂ ਲੜੀ ਖੜੀ। ਕਿ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਲਈ ਅਗਲੀ ਚੁਣੌਤੀ ਪਾਰ ਕਰਨਾ ਸਾਨ ਹੋਏਗਾ। ਜਦੋਂ ਕਿ ਇਹ ਚੋਣ ਨਾਲ ਉਹ ਵੱਡਾ ਪਹਿਲੂ एसजीपीसी ਦੇ ਸਮੁੱਚੇ ਢਾਂਚੇ ਦੀ ਦੁਬਾਰਾ ਚੋਣ ਹੋਣ ਦਾ ਸਵਾਲ ਹੈ ਕੇਂਦਰ ਸਮਾਹੱਦ ਬੀਤਣ ਦੇ ਬਾਵਜੂਦ ਵੀ ਚੋਣ ਕਰਾਉਣ ਲਈ ਤਿਆਰ ਨਹੀਂ ਤੇ ਇਸ ਦੇ ਉੱਤੇ ਲਗਾਤਾਰ ਬਹਿਸ ਚੱਲ ਰਹੀ ਹੈ ਕਿ ਕੀ ਇਸ ਨੂੰ ਵੀ ਦਿੱਲੀ ਗੁਰਦੁਆਰਾ ਪੰਧ ਕਮੇਟੀ ਮੰਗ ਹਰਿਆਣਾ ਗੁਰਦੁਆਰਾ ਪੰਧ ਕਮੇਟੀ ਮੰਗ ਸੂਬੇ ਦੀ ਗੁਰਦੁਆਰਾ ਕਮੇਟੀ ਬਣਾ ਲਿਆ ਜਾਵੇ ਜਾਂ ਇਸ ਦਾ ਇਹ ਔਰਾ ਰੱਖਣ ਦੇ ਵਿੱਚ ਬਾਦਲਦਲ ਨੂੰ ਅਜੇ ਫਾਇਦਾ ਹੋ ਰਿਹਾ ਕਿਉਂਕਿ ਜੇਕਰ ਚੋਣ ਹੁੰਦੀ ਆ ਤਾਂ ਸ਼ਾਇਦ ਮੈਂਬਰ ਹੋਰ ਆ ਜਾਣ ਤੇ ਫਿਰ ਪ੍ਰਧਾਨਗੀਆਂ ਵੀ ਉਹ ਪੁਰਾਣੇ ਮੈਂਬਰਾਂ ਦੇ ਹਵਾਲੇ ਨਾਲ ਚੋਣ ਹੋਈ ਆ ਸੋ ਇਸ ਲਈ ਉਹਦੇ ਵਿੱਚ ਕੋਈ ਦਿੱਕਤ ਨਹੀਂ ਸੀ ਪਰ ਧਾਮੀ ਹੋਰਾਂ ਦਾ ਇੱਥੇ ਪ੍ਰਧਾਨ ਬਣਨਾ ਜਿੱਥੇ ਇਸ ਪ੍ਰਕਿਰਿਆ ਦਾ ਆ ਕੇ ਵੀ ਉਹ ਬਾਦਲ ਦਲ ਲਈ ਸਹੀ ਕੰਮ ਕਰ ਰਹੇ ਨੇ ਜਾਂ ਉਹਨਾਂ ਦੇ ਲਈ ਰੋਲ ਨਿਭਾ ਰਹੇ ਨੇ ਜਾਂ ਉਹਨਾਂ ਨੇ ਆ ਜਿਹੜਾ ਕਟਨਾਕਰਮ ਸੀ ਉਹਨੂੰ ਸਹੀ ਟੈਕਲ ਕਰ ਲਿਆ ਹੈ ਨਾ ਤੇ ਪੁਨਰ ਸਰਜੀਤ ਅਕਾਲੀ ਦਲ ਲਈ ਇਹ ਚਣੌਤੀ ਰਹੀ ਹੈ ਕਿ ਅਗਾ ਕਿਵੇਂ ਬਦਲਣਗੇ ਹੁਣ ਤਰਨਤਾਰ ਦੇ ਵਿੱਚ ਕੀ ਜਵਾਬ ਦੇਣਾ ਹੈ ਪਰ ਇਥੇ ਚੋਣ ਜਿੱਤਣ ਦਾ ਬਾਦਲਦਲ ਨੂੰ ਫਾਇਦਾ ਜਿਹੜਾ ਪਹਿਲਾਂ ਹੀ ਦਿਖਦਾ ਸੀ ਕਿ ਚੋਣ ਤਾਂ ਜਿੱਤੀ ਪਈ ਐ ਉਹਦਾ ਫਾਇਦਾ ਕੀ ਤਰਨ ਤਰਨ ਜਾ ਕੇ ਹੋਏਗਾ ਸਵਾਲ ਤਾਂ ਇਹ ਵੀ ਤਰਨ ਤਰਨ ਦੇ ਵਿੱਚ ਬਾਦਲਦਲ ਆਪਣੇ ਆਪ ਨੂੰ ਅਸਲੀ ਕਾਲੀ ਦਲ ਦੇ ਨਾਂ ਤੇ ਸਾਬਤ ਕਰਨਾ ਚਾਹੁੰਦਾ ਪੁਨਰ ਸਰਜੀਤ ਐ ਤੇ ਅਮਰਤਪਾਲ ਵਾਲੀ ਧਿਰ ਉਹ ਆਪਣੇ ਆਪ ਨੂੰ ਅਸਲੀ ਕਾਲੀ ਦਲ ਦੇ ਨਾਂ ਤੇ ਸਾਬਤ ਕਰਨਾ ਚਾਹੁੰਦੇ ਨੇ ਜੇ ਉਹਨਾਂ ਉਹ ਸਾਂਝਾ ਉਮੀਦਵਾਰ ਜਿੱਤਦਾ ਤਾਂ ਉਹਦੇ ਨਾਲ ਕੀ ਪੁਨਰ ਸਰਜੀਤ ਅਕਾਲੀ ਦਲ ਨੂੰ ਵੀ ਫਾਇਦਾ ਹੋਏਗਾ ਜਾਂ ਇਕੱਲੇ ਅਮਰਤਪਾਲ ਦੀ ਧਿਰ ਨੂੰ ਫਾਇਦਾ ਹੋਏਗਾ ਇਹ ਸਵਾਲ ਲੋਕਾਂ ਦੇ ਮਨਾਂ 'ਚ ਤੇ ਜੇ ਹੁਣ ਬਦਲਦਾਨ ਨੇ ਇਹ ਚੋਣ ਜਿੱਤ ਲਈ ਐ ਐਸਜੀਪੀਸੀ ਵਾਲੀ ਤਾਂ ਕੀ ਉਹ ਇਹਦਾ ਕੋਈ ਫਾਇਦਾ ਚੁੱਕ ਸਕਣਗੇ ਇਹ ਪਹਿਲਾਂ ਚੋਣ ਕਰਾਉਣ ਦਾ ਸਵਾਲ ਵੀ ਖੜਾ ਹੋਇਆ ਹੈ ਕਿ ਪਹਿਲਾਂ ਚੋਣ ਕਰਾਈ ਹੋਏ ਇਸ ਲਈ ਜਾ ਰਹੀ ਹੈ ਇਹ ਸਾਰੇ ਸਵਾਲ ਅੱਜ ਦੇ ਐਸਜੀਪੀਸੀ ਦੇ اجلاس ਨੇ ਨਵੇਂ ਸਿਰਿਓਂ ਖੜੇ ਕੀਤੇ ਨੇ ਇਸ ਲਈ ਇਹ ਪਹਿਲੂ ਬਹੁਤ ਹੈ ਹਾਂ ਜੀਕਰ ਵੈਸੇ ਦੇਖੀਏ ਤਾਂ ਵੀ ਠੀਕ ਹੈ ਤਾਂ ਮੀਹਰਾ ਤਾਂ ਪਤਾ ਹੀ ਸੀਗਾ ਕਿ ਉਹਨਾਂ ਨੇ ਆਪਣਾ ਇਸ ਤਰੀਕੇ ਨਾਲ ਬੁਣਤ ਬੁਣੀ ਹੋਈ ਹੈ ਕਿ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਗੀ ਪਰ ਸਵਾਲ ਇਹ ਤੇ ਕਿ ਮੈਂਬਰ ਲਗਾਤਾਰ ਘਟ ਰਹੇ ਨੇ ਤੇ ਕੇਂਦਰ ਉਹਦੇ ਤੇ ਗੱਲ ਨਹੀਂ ਕਰਦਾ 185ਾਂ ਚੋਂ ਲਗਭਗ 148 ਮੈਂਬਰ ਰਹਿ ਗਏ ਹੁਣ ਤੇ ਇੱਥੋਂ ਦਾ ਜਿਆਦਾ ਲੱਗੂ ਤੁਸੀਂ ਸਥਿਤੀ ਕੀ ਹੈ 100 185 ਚੋਂ 170 ਚੁਣੇ ਹੋਏ ਮੈਂਬਰ ਨੇ ਤੇ ਜਿਨ੍ਹਾਂ ਚ ਇਤੋਂ ਲਾ 15-9 ਮਿੰਟ ਹੁੰਦੇ ਨੇ ਤਾਂ 185 ਮੈਂਬਰ ਬਣਦੇ ਤੇ ਇਹਨਾਂ ਦੇ ਵਿੱਚੋਂ ਮਤਲਬ ਲਗਾਤਾਰ ਗਿਣਤੀ ਘਟ ਰਹੀ ਹੈ ਕੁਝ ਮੈਂਬਰ ਸਿਫਾ ਦੇ ਚੁੱਕੇ ਨੇ ਕੁਝ ਇਸ ਦੁਨੀਆ ਤੋਂ ਜਾ ਚੁੱਕੇ ਨੇ ਕੁਝ ਗੈਰ ਹਾਜ਼ਰੀ ਸੋ ਜੇ 150 ਦੇ ਗੇਟ ਦੇ ਵਿੱਚ ਹੀ ਮੈਂਬਰ ਰਹਿ ਗਏ ਤੇ ਲਗਾਤਾਰ ਮੈਂਬਰਾਂ ਦੀ ਇਸ ਤਰ੍ਹਾਂ ਗਿਣਤੀ ਘਟ ਰਹੀ ਹੈ ਤੇ ਫਿਰ ਇਹ ਵੀ ਤੱਕ ਸੰਵਿਧਾਨਕ ਬਾਡੀ ਹੈ ਤੇ ਉਹਦੀ ਚੋਣ ਸਮੇਂ ਸਰ ਕਿਉਂ ਨਹੀਂ ਹੈ ਸਵਾਲ ਸਭ ਤੋਂ ਪਹਿਲੂ ਹੋਇਆ ਠੀਕ ਹੈ ਬਾਦਲਦਲ ਇਸ ਨੂੰ ਕਿਵੇਂ ਪ੍ਰਚਾਰਦਾ ਹੈ ਇਸ ਪ੍ਰਧਾਨਗੀ ਜਿਤ ਨੂੰ ਜਾਂ ਕਿੰਨਾ ਕੁ ਆਮ ਲੋਕਾਂ ਤੇ ਦਾ ਅਸਰ ਹੁੰਦਾ ਹੈ ਇਹ ਤਾਂ ਤਰਨ ਤਰਨ ਦੇ ਨਤੀਜੇ ਦੱਸਣਗੇ ਪਰ ਪ੍ਰਧਾਨਗੀ ਇੱਕ ਵਾਰ ਫਿਰ ਬਾਜ਼ਦਾਨ ਕੋਲ ਹੀ ਰਹਿ ਗਈ ਬਾਕੀ ਮੈਂਬਰ ਚੁਣੇ ਜਾਂਚ ਨੂੰ ਕੋਈ ਦਿੱਕਤ ਨਹੀਂ ਆਈ ਇਹ ਪ੍ਰਕਿਰਿਆ ਚ ਅਗਰੇ ਕਾਮਯਾਬ ਨੇ ਹੁਣ ਸਭ ਦੀਆਂ ਨਜ਼ਰਾਂ ਤਰਨਤਰੰਤੇ ਨੇ ਕਿ ਉਥੇ ਕੀ ਹੋਏਗਾ ਕਿਉਂਕਿ ਪੜ ਪੂਰੀ ਤਰ੍ਹਾਂ ਭੱਕ ਗਿਆ ਜਿਸ ਤਰ੍ਹਾਂ ਕਾਂਗਰਸ ਨਵੇਂ ਤਰੀਕੇ ਨਾਲ ਉਥੇ ਚੋਣ ਲੜਨ ਦੀ ਪ੍ਰਕਿਰਿਆ ਚ ਉਹਨੂੰ ਹਿੰਦੁਸਤਾਨ ਬਨਾਮ ਇਹਦਾ ਬਣਾ ਕੇ ਕੇ ਪੇਸ਼ ਕਰ ਰਹੀ ਹੈ ਬੀਜੇਪੀ ਆਪਣੇ ਲਈ ਥਾਂ ਲੱਭਦੀ ਫਿਰਦੀ ਹੈ ਇੱਧਰ ਜੋ ਕੁਝ ਫੈਸਲੇ ਹੋ ਰਹੇ ਨੇ ਉਹਦੇ ਹਵਾਲੇ ਉਹਨਾਂ ਲਈ ਚੁਣੌਤੀ ਬਣਨਗੇ ਹੈਨਾ ਹੜਾਲੀ ਸਥਿਤੀ ਤੋਂ ਲੈ ਕੇ ਪੁੱਲਰ ਤੱਕ ਵਾਲੇ ਮਾਮਲੇ ਪੁਲਿਸ ਤਾਚਾਰ ਵਾਲੇ ਮਾਮਲਿਆਂ ਤੱਕ ਸੱਤਾਤਰੀ ਤਿਰਕਰੀ ਹੈ ਫਿਰ ਵੀ ਜਿਮਨੀ ਚੌਂਣ ਦੇ ਵਿੱਚ ਸੱਤਾਤਰੀ ਤਿਰ ਦਾ ਐਜੂਪਰ ਰਹਿੰਦਾ ਹੈ ਹਨਾ ਮੰਨਿਆ ਜਾਂਦਾ ਕਿ ਉਹ ਮਸ਼ੀਨਰੀ ਤੇ ਸਾਰੇ ਸਰਕਾਰੀ ਤੰਤਰ ਜੰਤਰ ਪੁਲਿਸ ਦੇ ਸਾਰੇ ਇਸ ਚੌਂਣ ਚੋਂ ਨਿਕਲਣ ਦੀ ਕੋਸ਼ਿਸ਼ਾਂ ਕਰਦੀਏ ਸੋ ਉਹ ਸਾਰੀਆਂ ਚੀਜ਼ਾਂ ਨੇ ਪਰ ਅੱਜ ਦੀ ਐਸਜੀਪੀਸੀ ਦੇ اجلاس ਦੇ ਵਿੱਚ ਪ੍ਰਧਾਨਗੀ ਦੀ ਚੋਣ ਜਿੱਤਣ ਦੇ ਨਾਲ ਕੀ ਸੁਖਵੀਰ ਬਾਦਲ ਹੋਰੀ ਤਰਨਤਾਰਨ ਦੇ ਵਿੱਚ ਆਪਣੇ ਆਪ ਨੂੰ ਕੋਈ ਵੱਡੀ ਤਰ੍ਹਾਂ ਵਿੱਚੋਂ ਪੇਸ਼ ਕਰਨ ਚ ਕਾਮਯਾਬ ਹੋਣਗੇ ਕਿ ਇਹਦਾ ਫਾਇਦਾ ਉਹਨਾਂ ਦੀ ਉਮੀਦਵਾਰ ਨੂੰ ਮਿਲੇਗਾ ਜਾਂ ਇਸ ਹਾਰ ਦਾ ਨੁਕਸਾਨ ਪੁਨਰ ਸਰਜੀ ਅਕਾਲੀ ਦਲ ਦੇ ਰਾਹੀਂ ਮਤਲਬ ਮਨਦੀਪ ਸਿੰਘ ਤੱਕ ਜਾਏਗਾ ਅ ਅਮਰਤਪਾਲ ਉਹਨਾਂ ਦੀ ਅਕਾਲੀ ਦਲ ਤੱਕ ਜਾਏਗਾ ਪਾਰਸ ਪੰਜਾਬ ਦੇ ਕਲ ਦਲ ਤੱਕ ਜਾਏਗਾ ਇਹ ਸਵਾਲ ਵੀ ਨਾਲ ਖੜੇ ਹੋਗੇ ਨੇ ਸੋ ਇਹ ਸਾਰੇ ਸਵਾਲਾਂ ਦੋ ਚਾਰ ਹੁੰਦੇ ਆ ਐਸਜੀਪੀਸੀ ਚੋਂ ਤਾਂ ਕਿਸਤੀ ਕੱਢ ਕੇ ਲੈ ਗਏ ਸੁਖਵੀਰ ਤਰਨਤਾਰਨ ਚ ਅਜੇ ਖਾਸੀ ਫਸਿਆ ਜਨਾਬ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਸ਼ਬਦ ਦੇ ਨਾਲ ਸੂਬੇ ਦੇ ਨਾਮ ਦੇ ਨਾਲ ਪਛਾਣੀ ਜਾਂਦੀ ਯੂਨੀਵਰਸਿਟੀ ਹੁਣ ਨਾਮ ਦੀ ਉਹ ਪੰਜਾਬ ਯੂਨੀਵਰਸਿਟੀ ਰਹਿ ਜੇਗੀ ਕਿ ਆਉਂਦੇ ਦਿਨਾਂ ਦੇ ਵਿੱਚ ਜਿਵੇਂ ਪੰਜਾਬ ਯੂਨੀਵਰਸਿਟੀ ਚੋਂ ਪੰਜਾਬ ਗਾਇਬ ਕੀਤਾ ਹੈ ਕਿ ਕੇਂਦਰ ਦੀ ਇੱਕ ਕੋਸ਼ਿਸ਼ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸੂਬੇ ਨੂੰ ਵੀ ਜੰਮੂ ਕਸ਼ਮੀਰ ਵਾਂਗ ਝੂਟੀ ਬਣਾਉਣਾ ਠੀਕ ਹੈ ਅਗਲੇ ਨਦੀ ਜੁਨੀਵਰਸਿਟੀ ਚੋਂ ਪੰਜਾਬ ਨੂੰ ਬਾਹਰ ਕੀਤਾ ਹੈ ਕੱਲ ਨੂੰ ਭਾਰਤ ਦੇ ਨਕਸ਼ੇ ਚੋਂ ਪੰਜਾਬ ਨੂੰ ਡਿਉਟੀ ਦੇ ਰੂਪ ਚ ਪੇਸ਼ ਕਰ ਦੇਣਗੇ ਤੇ ਆਪਾਂ ਸੁੱਤੇ ਰਹੀ ਆਪਾਂ ਕੀ ਕਰਨਾ ਆਪਾਂ ਆਪਣੇ ਨਿਆਂ ਦਾ ਦੇਖੀਏ ਉਪਦੇਸ਼ ਸੱਟ ਕਰਨੇ ਆ ਹੈ ਆਪਾਂ ਆਪਣੀ ਹੱਟੀ ਦਾ ਹਾਲ ਦੇਖੀਏ ਹੈਨਾ ਆਪਾਂ ਜ਼ਮੀਨਾਂ ਦੇ ਲਈ ਤਾਂ ਧਰਨੇ ਲਾਈਏ ਪਰ ਪੰਜਾਬ ਦੇ ਲਈ ਧਰਨਾ ਕਿਨੇ ਲਾਉਣਾ ਹੈ ਪੰਜਾਬ ਦੀ ਲੜਾਈ ਕਿਨੇ ਲੜਨੀ ਹੈ ਕੇਂਦਰੀਕਰਨ ਖਿਲਾਫ ਅੱਜ ਇੱਕ ਵੱਡੀ ਚੁਣੌਤੀ ਆ ਖਲੋਤੀ ਹੈ ਇਹ ਤੋਂ ਵੱਡੀ ਮਾਰ ਕੀ ਹੋएगी ਕਿ ਤੁਹਾਡੇ ਵਿਦਿਅਕ ادارے ਦਾ ਕੰਟਰੋਲ ਜਿਹੜਾ ਪੜਾਦਰ ਪੜਾ ਪਿਛਲੇ 59 ਸਾਲ ਤੋਂ ਇੱਕ ਸੈਨਟ ਦੇ ਰੂਪ ਚ ਸਿੰਡੀਕੇਟ ਦੇ ਰੂਪ ਚ ਤੁਰਿਆ ਆ ਰਿਹਾ ਸੀ ਉਸ ਨੂੰ ਤਹਿਸ ਨਹਿਸ ਕਰਦਿਆਂ ਹੋਇਆਂ ਕੇਂਦਰ ਨੇ ਆਪਣਾ ਕੰਟਰੋਲ ਕਰ ਲਿਆ ਪਿਛਲੇ ਦਿਨੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੁਣੀ ਹੋਈ ਜਮਾਤ ਦੀ ਧਿਰ ਵੱਲੋਂ ਸੱਤ ਵੱਲੋਂ ਇੱਕ ਸੈਮੀਨਾਰ 350 ਸਾਲੇ ਜੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪਰਬ ਨੂੰ ਸਮਰਪਿਤ ਕਰਾਉਣਾ ਚਾਹਿਆ ਮਨਜ਼ੂਰੀ ਨਹੀਂ ਦਿੱਤੀ ਅਸੀਂ ਨਹੀਂ ਸਮਝੇ ਵਿਦਿਆਰਥੀ ਜਿਹੜੇ ਨਵੇਂ ਦਾਖਲ ਹੋਣ ਆ ਰਹੇ ਨੇ ਉਹਨਾਂ ਤੋਂ ਐਫੀਡੈਫਟ ਲਿਆ ਜਾ ਰਿਹਾ ਹੈ ਅਭਿਸ਼ੇਕ ਨਾ ਦਾ ਮੁੰਡਾ ਹਰਿਆਣੇ ਨਾਲ ਸੰਬੰਧਿਤ ਜਿੱਥਿਆ ਹੋਇਆ ਜਨਸਕੱਤਰ ਦੀ ਚੋਣ ਉਹ ਮੁੰਡਾ ਮਰਨ ਵਰਤੇ ਬੈਠਾ ਹੈ ਤੇ ਉਹਦੇ ਨਾਲ ਹਰੀਆਂ ਧਰਾਂ ਵਿਦਿਆਰਥੀ ਜਿਹੜੇ ਖਾਸ ਕਰ ਨਵੇਂ ਵਿਦਿਆਰਥੀ ਜਿਹੜੇ ਕਾਗ ਵਿਦਿਆਰਥੀ ਆ ਜੀ ਉਹਨੇ ਨਜ਼ਰ ਨਹੀਂ ਆਉਂਦੇ ਮੈਨੂੰ ਖਾਸ ਕਰਕੇ ਜਿਹੜੀਆਂ ਇੱਥੋਂ ਨਿਕਲ ਕੇ ਵਜੀਰੀਆਂ ਮਾਨ ਗਏ ਹੈਨਾ ਵੱਡੇ ਵੱਡੇ ਅਹੁਦਿਆਂ ਤੱਕ ਚਲੇ ਗਏ ਮੰਤਰੀ ਐਮ ਐਲ ਏ ਐਮ ਪੀ ਆਂ ਤੱਕ ਬਣ ਗਏ ਉਹ ਉਵੇਂ ਲੜਾਈ ਲੜਦੇ ਨਜ਼ਰ ਨਹੀਂ ਆਏ ਪਰ ਉਹ ਮੁੰਡਾ ਬੈਠਾ ਉਹਦੇ ਨਾਲ ਪੰਜਾਬ ਹਰਿਆਣਾ ਦੇ ਨੌਜਵਾਨ ਖੜੇ ਨੇ ਕੁੜੀਆਂ ਖੜੀਆਂ ਨੇ ਬੈਠੀਆਂ ਨੇ ਸਾਰੇ ਉਹ ਕੀ ਕਹਿ ਰਿਹਾ ਕਹਿੰਦਾ ਵੀ ਐਫੀ ਡੈਪਟ ਭਰਾ ਰਹੇ ਨੇ ਸਤੋਂ ਕਿ ਯੂਨੀਵਰਸਿਟੀ ਜੇ ਦਾਖਲਾ ਲੈਣਾ ਤਾਂ ਲਿਖ ਕੇ ਦਿਓ ਕਦੇ ਵੀ ਧਰਨਾ ਪ੍ਰਦਰਸ਼ਨ ਨਹੀਂ ਕਰੋਗੇ ਦੁਨੀਆ ਦਾ ਹਿੱਸਾ ਨਹੀਂ ਬਣੋਂਗੇ ਹੈਨਾ ਤੇ ਜੇ ਧਰਨਾ ਕਿਸੇ ਵਿਸ਼ੇ ਤੇ ਲਾਉਣਾ ਵੀ ਪਵੇ ਸਾਨੂੰ ਦੱਸ ਕੇ ਮਨਜ਼ੂਰੀ ਲੈ ਕੇ ਲਾਉਂਗੇ ਤੇ ਥਾਂ ਨਿਸ਼ਚਿਤ ਕਰਤੀ ਤੁਹਾਡੀ ਕਖੂंजे ਚ ਉੱਥੇ ਜਾ ਕੇ ਧਰਨਾ ਲਾਉਂਗੇ ਇਹ ਹਦਾਇਤਾਂ ਨੇ ਤੇਦਾ ਮਤਲਬ ਇਹ ਮੂੰਹ ਬੰਦ ਕਰਨ ਦੀ ਜबान ਬੰਦ ਕਰਨ ਦੀ ਵਿਦਿਆਰਥੀਆਂ ਦੇ ਸਵਾਲ ਪੁੱਛਣ ਦੇ ਹੱਕ ਦੀ ਆਪਣੇ ਹੱਕ ਹਕੂਕ ਲਈ ਲੜਨ ਦੀ ਉਸ ਕਾਇਦ ਨੂੰ ਮਾਰਨਾ ਕਿ ਮਾੜਾ ਮੋਟਾ ਜੇ ਕਿਤੇ ਬਚਿਆ ਕਿ ਹਾਂ ਵੀ ਵਿਦਿਆਰਥੀ ਆਪਣੇ ਹੱਕਾਂ ਦੇ ਲਈ ਲੜ ਲੈਂਦੇ ਨੇ ਜਾਂ ਇਹਨਾਂ ਦੇ ਨਾਲ ਹੀ ਲੀਡਰਸ਼ਿਪ ਪੈਦਾ ਹੋਣ ਦੀ ਪ੍ਰਕਿਰਿਆ ਹੈ ਇਹ ਉਸ ਪ੍ਰਕਿਰਿਆ ਤਹਿਤ ਉਸ ਨੂੰ ਵੀ ਖਤਮ ਕਰਨਾ ਇਹ ਇੱਕ ਫਿਰ ਤੀਸਰਾ ਪੜਾ 1 ਨਵੰਬਰ ਵਾਲੇ ਦਿਨ ਜੋ ਕੁਝ ਵਾਪਰਿਆ ਸਾਡੇ ਸਾਹਮਣੇ ਕਿ ਜੀ ਹੁਕਮ ਆ ਗਿਆ ਕਿ ਕੇਂਦਰ ਨੇ ਜੀ 59 ਸਾਲ ਪਹਿਲਾਂ ਤੋਂ ਚੱਲ ਰਹੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਨੋਟੀਫਿਕੇਸ਼ਨ ਜਾਰੀ ਹੋ ਗਿਆ 5 ਨਵੰਬਰ ਤੋਂ ਇਹਨੇ ਲਾਗੂ ਹੋ ਜਾਣਾ ਹੈ ਸੈਨੇਟ ਮੈਂਬਰਾਂ ਦੀ ਕੁੱਲ ਗਿਣਤੀ ਜਿਹੜੀ 90 ਤੋਂ ਘਟ ਕੇ ਹੁਣ ਸਿਰਫ 31 ਰਹਿ ਗਈ ਹੈ 18 ਚੁਣੇ ਹੋਏ 6 ਨਾਮਜਦ 7 ਐਕਸ ਤੇ ਹੁਣਾ ਕੀ ਹੈ ਅਸਲੀ ਕੀ ਹੈ ਜਿਹੜਾ ਪਹਿਲੂ ਸਮਝਣ ਵਾਲਾ ਉਹ ਹੈ ਕਿ ਹੁਣ ਤੱਕ ਜੋ ਵੀ ਚਾਹੇ ਬੀਸੀ ਨੂੰ ਲਾਉਣਾ ਹੈ ਚਾਹੇ ਹੋਰ ਪ੍ਰਕਿਰਿਆ ਕਰਨੀ ਹੈ ਜਿਹੜਾ ਕੰਟਰੋਲ ਸੀ ਉਹ ਇਸ ਤਰ੍ਹਾਂ ਸੈਨੇਟ ਤੇ ਸਿਨਡੀਟ ਦਾ ਬਣਿਆ ਹੋਇਆ ਸੀ ਕਿ ਉੱਥੇ ਇਥਾਂ ਤੋਂ ਚੁਣ ਕੇ ਆਉਂਦੇ ਸੀ ਬੰਦੇ ਉਹਨਾਂ ਦੇ ਕੰਟਰੋਲ ਰਹੀ ਫੈਸਲੇ ਹੁੰਦੇ ਸੀ ਹੁਣ ਯੂਨੀਵਰਸਿਟੀ ਦਾ ਪੂਰਾ ਕੰਟਰੋਲ ਬੋਰਡ ਆਫ ਗਵਰਨਰਸ ਕੋਲ ਚਲਾ ਜਾਏਗਾ ਜਿਸ ਦੀ ਪ੍ਰਧਾਨਗੀ ਵਾਈਸ ਚਾਂਸਲਰ ਕਰੇਗਾ ਹੁਣ ਸਿੱਧੇ ਅਧਿਕਾਰ ਸਾਰੇ ਵਾਈਸ ਚਾਂਸਲਰ ਕੋਲ ਹੋਣਗੇ ਬੋਰਡ ਚ ਕੇਂਦਰ ਸਰਕਾਰ UGC ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਨੁਮਾਇंदे ਸ਼ਾਮ ਹੋਣਗੇ ਆ ਹੋਊਗਾ ਜੀ ਬੋਰਡ ਜੀਨੇ ਹੁਣ ਯੂਨੀਵਰਸਿਟੀ ਚਲਾਉਣੀ ਹੈ ਉਹਦੀ ਅਗਵਾਈ ਇਕੱਲਾ ਵਾਈਸ ਚਾਂਸਲਰ ਕਰੂਗਾ ਫੈਸਲਾ ਕੀ ਕਰਨਾ ਕਿਹਨੂੰ ਹਟਾਉਣਾ ਹੈ ਕਿਹਨੂੰ ਕੱਢਣਾ ਹੈ ਕਿਹਨੂੰ ਲਾਉਣਾ ਹੈ ਕਿਹੜਾ ਫੈਸਲਾ ਕਰਨਾ ਹੈ ਕੀ ਪੜਾਉਣਾ ਕੀ ਨਹੀਂ ਸਾਰਾ ਕੁਝ ਤੇ ਉਹਦੇ ਵਿੱਚ ਉਹਦੇ ਨਾਲ ਫੈਸਲਾ ਨਾਲ ਧਿਰ ਦੇ ਵਿੱਚ ਕੇਂਦਰ ਸਰਕਾਰ ਦੇ ਨੁਮਾਇंदे ਹੋਣਗੇ UGC ਦੇ ਨੁਮਾਇंदे ਹੋਣਗੇ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਹੋਣਗੇ ਪੰਜਾਬ ਕਿੱਥੇ ਹੈ ਜੀ ਇਹ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਰਿਹਾ ਮੈਂ ਜਦੋਂ ਪੰਜਾਬ ਬੰਫੀਅਰ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇਹ ਮਾਮਲਾ ਤੁਖਰਿਆ ਸੀ ਕਿ ਕੇਂਦਰੀਕਰਨ ਕੀਤਾ ਜਾ ਰਿਹਾ ਫੰਡ ਦਾ ਹਵਾਲਾ ਆਉਂਦਾ ਹੈ ਕਿਉਂਕਿ ਇਹ ਯੂਨੀਵਰਸਿਟੀ ਲਾਹੌਰ ਤੋਂ ਉੱਠ ਕੇ ਕਈ ਥਾਵਾਂ ਤੋਂ ਘੁੰਮਦਿਆਂ ਹੋਏ ਇੱਥੇ ਪਹੁੰਚੀ ਆ। ਤੇ ਜਦੋਂ ਸਾਂਝਾ ਪੰਜਾਬ ਸੀ ਤਾਂ ਹਿਮਾਚਲ ਵੀ ਉਹਦਾ ਹਿੱਸਾ ਸੀ, ਹਰਿਆਣਾ ਵੀ ਉਹਦਾ ਹਿੱਸਾ ਸੀ। ਫਿਰ ਇੱਕ ਸਮਾਂ ਆਇਆ ਖਰਚੇ ਦਾ ਬੋਝ ਨਾ ਪੈ ਜਾਵੇ ਜਦੋਂ ਪੰਜਾਬ ਦੇ ਵਿੱਚੋਂ ਵੱਢ ਕੇ ਹਰਿਆਣਾ ਤੇ ਹਿਮਾਚਲ ਅੱਡ ਹੋ ਗਏ। ਫਿਰ ਇਹਨਾਂ ਸੁਭਿਆ ਨੇ ਆਪਣੇ ਹੱਥ ਪੈਛਾਂ ਕੇ ਚਲੇ ਕੇ ਵੀ ਅਸੀਂ ਨਹੀਂ ਇੱਥੇ ਯੋਗਦਾਨ ਪਾਉਣਾ। ਫਿਰ ਇਹ ਲਾਇ ਦੇ ਕੇ ਪੰਜਾਬ ਦੇ ਖੇਤਰ ਦੀ ਵਿੱਦਿਅਕ ਪਹਿਲਾਂ ਸਾਂਝੇ ਪੰਜਾਬ ਦੇ ਹਿਵਲ ਨੇ ਸਾਂਝੀ ਯੂਨੀਵਰਸਿਟੀ ਮੈਂ ਤਾਂ ਹਲੇ ਵੀ ਕਹਿੰਦਾ ਕਿ ਉੱਤਰੀ ਭਾਰਤ ਦੀਆਂ ਸੂਚੀਆਂ ਤਰ੍ਹਾਂ ਨੂੰ ਵਿਦਿਆਰਥੀ ਦਾ ਪੜਨਣਾ ਹੁੰਦੇ ਨੇ ਨਾ ਤੇ ਅੱਜ ਪੰਜਾਬ ਦੀ ਯੂਨੀਵਰਸਿਟੀ ਨੂੰ ਹੱਥ ਪਾਇਆ ਕੱਲ ਨੂੰ ਤੁਹਾਡੇ ਸਵੇਿਆਂ ਦਿਨ ਨੂੰ ਪਹਿਣਗੇ ਕੇਂਦਰੀਕਰਨ ਹੋ ਜਾਣਾ ਭਰਾਵਾ ਪੂਰੀ ਤਰ੍ਹਾਂ ਕੇਂਦਰ ਦਾ ਕੰਟਰੋਲ ਹੋ ਜਾਣਾ ਤੇ ਇਹ ਸੰਕੇਤ ਹੈ ਵੱਡਾ ਕਿ ਅੱਜ ਪੰਜਾਬ ਯੂਨੀਵਰਸਿਟੀ ਦੀ ਵਾਰੀ ਆਈ ਹੈ ਕੱਲ ਨੂੰ ਪੰਜਾਬ ਦੀ ਵਾਰੀ ਆਵੇਗੀ ਕੇਂਦਰ ਦੇ ਤਖਤ ਤੇ ਹੁਣ ਕੋਈ ਬੈਠੇ ਇਸ ਨੂੰ ਝੂਠੀ ਬਣਾਉਣ ਵੱਲ ਇਹਨਾਂ ਨੇ ਹੱਥ ਵਧਾ ਲਿਆ ਆ ਜੋ ਕੁਛ ਪੰਜਾਬ ਦੇ ਵਿੱਚ ਲਾਉਂਡ ਆਰਡਰ ਦੀ ਸਥਿਤੀ ਨਸ਼ੇ ਦੀ ਸਥਿਤੀ ਸਰਦ ਪਾਰ ਤੋਂ ਹਰਕਤਾਂ ਦਾ ਪਹਿਲੂ ਹੈ ਲੁੱਟਾਂ ਖੋਹਾਂ ਵਾਰਦਾਤਾ ਹੈ ਗੱਲ ਗੱਲ ਤੇ ਗੋਲੀ ਚਲਾ ਦੇਣਾ ਇਨਕਾਉਂਟਰ ਹੋਣਾ ਇਹ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਕਹਿਣਗੇ ਜੀ ਇਹ ਡਿਸਟਰਬ ਸੂਬਾ ਹੋ ਗਿਆ ਜੀ ਦੁਬਾਰਾ ਇਹ ਤਾਂ ਜੀ ਰਾਸ਼ਪਤੀ ਰਾਜ ਲਾਓ ਜੀ ਨਹੀਂ ਜੀ ਰਾਸ਼ਪਤੀ ਰਾਜ ਲੰਬੇ ਦੀ ਬਜਾਏ ਜੀ ਸਿੱਧਾ ਕੇਂਦਰ ਦਾ ਕੰਟਰੋਲ ਕਰੋ ਜੀ ਇਹ ਇਸ ਲਈ ਕੇਂਦਰ ਦੇ ਹੱਥ ਦੇ ਦਿਓ ਜੀ ਪੰਜਾਬ ਇਹ ਉਧਰ ਨੂੰ ਜਾ ਰਹੀ ਹੈ ਕਵੈਤ ਕੀ ਕਿਸਾਨ ਜਥੇਬੰਦੀਆਂ ਕੀ ਮਜ਼ਦੂਰ ਜਥੇਬੰਦੀਆਂ ਕੀ ਹ ਮੁਲਾਜ਼ਮ ਜਥੇਬੰਦੀਆਂ ਕੀ ਵਿਦਿਆਰਥੀ ਜਥੇਬੰਦੀਆਂ ਕੀ ਸਮਾਜਿਕ ਧਰਾਂ ਕੀ ਪੰਥਕ ਧਰਾਂ ਕੀ ਰਾਜਨੀਤਿਕ ਧਰਾਂ ਸਮੁੱਚੀ ਜਮਾਤ ਹੁਣ ਦੇਖ ਲਓ ਬੜੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਲੀਡਰਸ਼ਿਪ ਪੰਜਾਬ ਅਤੇ ਅਸ਼ੀ ਆਪਣੇ ਆਪ ਨੂੰ ਘੋਸ਼ਿਤ ਕਰਨ ਲਈ ਬਹੁਤ ਕਾਲੀ ਪਈ ਹੋਈ ਸੀ ਹੁ ਪੰਜਾਬੀ ਯੂਨੀਵਰਸਿਟੀ ਦੇ ਮਸਲੇ ਤੇ ਸਭ ਸੁਣ ਗਿਆ ਕੋਈ ਬੋਲ ਹੁੰਦਾ ਤੇ ਕਾਂਗਰਸ ਬਿਆਨ ਦੇ ਨਹੀਂ ਰੱਖੀ ਐ ਟਵੀਟ ਕਰਨ ਲਈ ਰੱਖੀ ਐ ਆ ਮੁੱਖ ਮੰਤਰੀ ਫੋੜੇ ਤੇ ਲਾਉਣ ਨੂੰ ਰੱਖਿਆ ਆਵਾਦੀ ਪਾਰਟੀ ਦੱਸੋ ਜੀ ਕਿੱਥੇ ਨੇ ਠੀਕ ਐ ਜੀ ਬਿਆਨ ਦਿੱਤਾ ਅਖਬਾਰਾਂ ਛਾਪ ਰਹੇ ਨੇ ਜੀਮਾ ਜੀ ਦਾ ਬਿਆਨ ਛਪ ਜੂਗਾ ਹੈ ਬੈਂਸ ਦਾ ਛਪ ਗਿਆ ਹੈ ਨਾ ਜੀ ਸੁਖਵੀਰ ਬਾਦਲ ਦਾ ਆ ਗਿਆ ਰਾਜਾ ਬੜਿੰਗ ਬੋਲ ਪਿਆ ਧਾਮੀ ਜੀ ਬੋਲ ਪੇ ਹੋ ਗਈ ਹੱਜ ਜਿ ਪੂਰੀ ਅੱਜ ਵੀ ਬੋਲੀ ਜਾਂਦੇ ਨੇ ਕੱਲ ਵੀ ਬੋਲਣਗੇ ਬੱਸ ਉਹ ਬੋਲਣਗੇ ਕੋਈ ਯੂਨੀਵਰਸਿਟੀ ਜਾ ਕੇ ਆਊਗਾ ਬਿਆਨ ਦੇ ਕੇ ਆ ਜੂਗਾ ਫੋਟੋਆਂ ਕਰਕੇ ਆ ਜੂਗਾ ਲੜਾਈ ਰਾਤਰ ਤੇ ਬੈਠ ਕੇ ਲੜ ਲਓ ਬਲਾਓ ਸਰਪਤਲ ਬੈਠਕ ਚਲੋ ਕੇਂਦਰ ਕੋਲ ਕਿਸੇ ਮਸਲੇ ਤੇ ਚਲ ਜੋ ਪਾਣੀ ਵਾਲਾ ਮਸਲਾ ਆਇਆ ਬੀਬੀ ਐਮਬੀ ਵਾਲਾ ਮਸਲਾ ਆਇਆ ਆ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕੇਂਦਰ ਦੇ ਕੋਲ ਅਧਿਕਾਰ ਨਹੀਂ ਸੈਨੇਟ ਪੰਕ ਕਰਨ ਦਾ ਇਹ ਵਿਧਾਨ ਸਭਾ ਚ ਜਾਂ ਤਾਂ ਤਬਦੀਲੀ ਹੋ ਸਕਦੀ ਆ ਜਾਂ ਸੰਸਦ ਚ ਲਿਆ ਕੇ ਇਹਨੂੰ ਛਡਖਾ ਨਹੀਂ ਕੀਤੀ ਜਾ ਸਕਦੀ ਆ ਅਸੀਂ ਇਹ ਕਰਨੀ ਨਹੀਂ ਦੇਵਾਂਗੇ ਜੀ ਇਹ ਅਸੀਂ ਅਦਾਲਤ ਚ ਚੈਲੰਜ ਕਰਾਂਗੇ ਠੀਕ ਹੈ ਜੀ ਧੰਨਵਾਦ ਕਰੋ ਅਦਾਲਤੀ ਮਸਲੇ ਜਾ ਕੇ ਲਟਕ ਜਾਂਦੇ ਆ ਤੇ ਤੁਸੀਂ ਰਾਜਨੀਤਿਕ ਜਮਾਤ ਹੋ ਰਾਜਨੀਤਿਕ ਲੜਾਈ ਲੜੋ ਇਹ ਫੈਸਲੇ ਰਾਜਨੀਤਿਕ ਟੋਰ ਤੇ ਹੋ ਰਹੇ ਨਹੀਂ ਜੇ ਤੁਹਾਨੂੰ ਲੱਗਦਾ ਹੈ ਕਿ ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੇ ਫੈਸਲਾ ਕੀਤਾ ਹੈ ਤਾਂ ਰਾਜਨੀਤਿਕ ਤੌਰ ਤੇ ਜਾ ਕੇ ਘੇਰ ਲਓ ਪਾਓ ਘੇਰਾ ਪਹਿਲਾਂ ਆਪਣੀ ਕੈਬਨਟ ਦੀ ਬੈਠਕ ਬੁਲਾਓ ਹੈ ਹੁਣ ਬੁਲਾ ਲਓ ਨਾ ਸੈਸ਼ਨ ਪੰਜਾਬ ਯੂਨੀਵਰਸਿਟੀ ਜਾ ਕੇ ਕੀ ਅਸੀਂ ਪੰਜਾਬੀ ਨੂੰ ਅਸੀਂ ਬੈਠ ਕੇ ਹਜਨ ਕਰਾਂਗੇ ਸਾਡੀ ਰਾਜਤਾਨੀ ਹੈ ਅਸੀਂ ਇੱਥੋਂ ਚਲਾਵਾਂਗੇ ਸਰਕਾਰ ਚਲਾਓ ਤੇ ਉੱਥੋਂ ਲੈ ਕੇ ਜਾਓ ਬਫਦ ਫਿਰ ਕਿ ਅਸੀਂ ਚੱਲੇ ਆਂ ਜੀ ਸਾਰੇ ਸਾਰੇ ਦਲ ਸਾਧਨੇ ਅਸੀਂ ਕੋਈ ਜਿੱਤੇ ਆ ਕੋਈ ਹਾਰੇ ਆ ਕੋਈ ਠਿਕਟਾ ਆ ਜੀ ਟਿਕਟਾਨੀ ਲਿਆ ਕਰਨੀਆਂ ਕਿਸੇ ਨੇ ਕੁੰਡੇ ਖੜਕਾਇਆ ਕਰਨਗੇ ਜੀ ਮਤਲਬ ਇਹ ਮੁੱਖ ਮੰਤਰੀ ਦੇ ਕੰਮ ਨੇ ਇਹ ਜਿਹੜੀ ਲੜਾਈ ਲੜਨੀ ਆ ਉਹ ਲੜੋ ਤੁਹਾਡੇ ਮੂਰੇ ਤਾਂ ਚੁਣੌਤੀ ਤੀਸਰੀ ਖੜੀ ਹੋ ਗਈ ਆਕੇ ਕੱਲੀ ਇਹ ਹੀ ਨਹੀਂ ਚੁਣੌਤੀ ਤਾਂ ਉਹਨਾਂ ਨੇ ਕਹਿਤਾ ਬੀਬੀ ਐਮ ਬੀ ਵਾਲੇ ਮਸਲੇ ਤੇ ਵੀ ਅਗਲੇ ਹਿਮਾਚਲ ਦਾ ਤੇ ਰਾਸਨ ਦਾ ਪੱਕਾ ਮੈਂਬਰ ਲਾਉਣ ਨੂੰ ਫਿਰਦੇ ਆ ਪਾਵਰ ਤੇ ਸਿੰਚਾਈ ਦੋ ਮੈਂਬਰ ਦੋਏ ਮੈਂਬਰ ਇੱਕ ਪੱਕਾ ਹੁੰਦਾ ਸੀ ਪੰਜਾਬ ਦਾ ਇੱਕ ਹਰਿਆਣੇ ਦਾ ਪਹਿਲਾਂ ਤਾਂ ਬੀਬੀਐਮ ਨੂੰ ਲੈ ਕੇ ਆ ਕੇ ਹੁਣ ਇਹਦੀ ਲੋੜ ਹੈ ਕਿ ਨਹੀਂ ਜੇ ਸੁੱਬਿਆਂ ਦਾ ਘਰ ਖੇਤਰਾ ਪਾਣੀ ਆ ਤੇ ਤਾਂ ਸੁੱਬਿਆਂ ਕੋਲ ਹੁਣ ਚਾਹੀਦਾ ਕੰਟਰੋਲ ਤੇ ਤੁਸੀਂ ਬੀਬੀਐਮਪੀ ਦਾ ਕੰਟਰੋਲ ਤਾਂ ਦਿੱਤਾ ਹੀ ਦਿੱਤਾ ਨਾਲ ਉਹਦੇ ਸੁਰੱਖਿਆ ਵਾਲਾ ਕੰਟਰੋਲ ਵੀ ਕੇਂਦਰੀਕਰਨ ਹੋ ਗਿਆ ਬੀਬੀਐਮਪੀ ਦਾ ਵੀ BBMB ਤੋਂ ਲੈ ਕੇ ਸਾਡੇ ਪਾਣੀਆਂ ਤੋਂ ਲੈ ਕੇ ਖੇਤੀ ਤੋਂ ਹੁੰਦਿਆਂ ਆਇਆ ਬੀਜ ਤੱਕ ਦਾ ਕੰਟਰੋਲ ਉਹਨਾਂ ਕੋਲ ਹੈ ਇਹ ਸਮਝ ਲਓ ਫਿਰ ਫਿਰ ਖੇਤੀ ਦੇ ਲਈ ਇਹ ਬੀਜ ਦਾ ਕੰਟਰੋਲ ਵੀ ਉਹਨਾਂ ਕੋਲ ਹੈ ਹੈਨਾ ਤੇ ਇੱਧਰ ਤੁਹਾਡੇ ਪਾਣੀਆਂ ਦਾ ਕੰਟਰੋਲ ਵੀ ਉਹਨਾਂ ਕੋਲ ਹੈ ਤੁਹਾਡੀਆਂ ਸਿੱਖਿਆ ਸੰਸਥਾਵਾਂ ਦਾ ਕੰਟਰੋਲ ਵੀ ਉਹਨਾਂ ਕੋਲ ਹੈ ਪੰਜਾਬ ਦੀ ਪੁਲਿਸ ਦਾ ਮੁਖੀ ਤੇ ਹੈ ਪੰਜਾਬ ਦੇ ਸਿਵਲ ਪ੍ਰਸ਼ਾਸਨ ਦਾ ਮੁਖੀ ਹੈਨਾ ਅਗਲਿਆਂ ਨੇ ਆਪਣੀ ਮਰਜ਼ੀ ਦਾ ਲਵਾਉਣਾ ਹੈ ਤੇ ਫਿਰ ਕਰਨਾ ਕੀ ਹੈ 50 ਕਿਲੋਮੀਟਰ ਦਾ ਬਾਰਡਰ ਜੇ ਅਗਲਿਆਂ ਦੇ ਕੰਟਰੋਲ ਚਾ ਫਿਰ ਕਰਨਾ ਕੀ ਹੈ ਇਹ ਸਵਾਲ ਹੈ ਕੌਂਟਰੀ ਸਰਵ ਬੀਬੀ ਐਮ ਵੀ ਤੋ ਲੈ ਕੇ ਪੰਜਾਬ ਯੂਨੀਵਰਸਿਟੀ ਤੱਕ ਅਗਲਾਂ ਦੇ ਕੰਟਰੋਲ ਚਲੀ ਗਈ ਔਰ ਅਗਲਾਂ ਨੇ ਫੈਸਲਾ ਕਰ ਲਿਆ ਤੁਸੀਂ ਕਹੀ ਜਾਓ ਕਿ ਅਸੀਂ ਅਦਾਲਤ ਚੈਲੰਜ ਕਰਾਂਗੇ ਅਸੀਂ ਲੜਾਈ ਲੜਾਂਗੇ ਲੜਾਈ ਰਾਜਨੀਤਿਕ ਲੜਾਈ ਲੜਨ ਦੀ ਲੋੜ ਹੈ ਉਹਦੇ ਲਈ ਨਾ ਤੁਸੀਂ ਤਿਆਰ ਹੋ ਨਾ ਵਿਰੋਧੀ ਦਲ ਤਿਆਰ ਹੈ ਨਾ ਬਾਕੀ ਦਲ ਤਿਆਰ ਨੇ ਸਾਰੇ ਕਿਉਂਕਿ ਕਈ ਦਲਾਂ ਨੂੰ ਤਾਂ ਇਹੀ ਹੈ ਕਿ ਪਤਾ ਨਹੀਂ 27 ਚ ਬੀਜੇਪੀ ਨਾਲ ਸਾਂਝ ਪਾਉਣੀ ਪੈਣੀ ਹੈ ਕਈਆਂ ਨੂੰ ਹੋਈ ਹੈ ਕਿ ਬੀਜੇਪੀ ਨਾਲ ਜਾਣਾ ਪੈ ਸਕਦਾ ਹੈ ਬੀਜੇਪੀ ਸ਼ਾਮਲ ਹੋਣਾ ਪੈ ਸਕਦਾ ਹੈ ਸੱਤਾਧਾਰੀ ਤੋਂ ਲੈ ਕੇ ਵਿਰੋਧੀ ਧਿਰ ਦੇ ਲੀਡਰਾਂ ਤੱਕ ਕਈਆਂ ਨੇ ਹਸਬਕਾ ਬੁਲਾਏ ਹੋਏ ਨੇ ਪਰ ਸੋਚ ਕੇ ਤਾਂ ਦੇਖੋ ਜਿਹੜੇ ਅਜੇ ਪੰਜਾਬ ਦੇ ਤਖਤ ਤੇ ਵੀ ਨਹੀਂ ਬੈਠੇ ਪੰਜਾਬ ਚ ਰਾਜ ਭਾਗ ਵੀ ਨਹੀਂ ਜਿਨ੍ਹਾਂ ਨੂੰ ਮਿਲਿਆ ਉਹ ਹੁਣੇ ਪੰਜਾਬ ਦੀਆਂ ਸੰਸਥਾਵਾਂ ਦਾ ਕਹਾਣ ਕਰਦੇ ਆ ਰਹੇ ਨੇ ਮਾਰਦੇ ਆ ਰਹੇ ਨੇ ਤੇ ਫਿਰ ਇਹ ਡਬਲ ਇੰਜਨ ਤਾਂ ਧੂਕੇ ਲੈ ਜਾਊਗਾ ਇਹ ਪੰਜਾਬ ਲਈ ਸਹਾਈ ਹੋਣ ਵਾਲਾ ਜਾਂ ਕੀ ਹੋਣ ਵਾਲਾ ਤੇ ਜੇ ਬਾਕੀਆਂ ਤਰ੍ਹਾਂ ਚ ਜਾਨ ਹੁੰਦੀ ਤਾਂ ਇਹ ਦਿਨ ਨਾ ਹੁੰਦੇ ਇਸ ਲਈ ਪੰਜਾਬ ਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਹੈ ਪੰਜਾਬ ਦੀਆਂ ਸੰਸਥਾਵਾਂ ਆਪਣੇ ਆਪਣੇ ਧਾਇਰੇ ਚੋਂ ਨਿਕਲ ਕੇ ਵਿਸ਼ਾਲ ਲੜਾਈ ਲਈ ਵੱਡੀ ਲੜਾਈ ਲਈ ਵੱਡੀ ਚੁਣੌਤੀ ਲਈ ਸਾਹਮਣੇ ਆ ਕੇ ਖੜਨ ਨਹੀਂ ਉਹ ਦਿਨ ਦੂਰ ਨਹੀਂ ਅੱਜ ਪੰਜਾਬ ਯੂਨੀਵਰਸਿਟੀ ਚੋਂ ਪੰਜਾਬ ਹਟਾਇਆ ਕੱਲੂ ਪੰਜਾਬ ਚੋਂ ਪੰਜਾਬ ਹਟਾ ਦੇਣਗੇ ਕੱਲੂ ਭਾਰਤ ਦੇ ਨਕਸ਼ੇ ਚੋਂ ਪੰਜਾਬ ਹਟਾ ਕੇ ਉਹਨੂੰ ਝੂਟੀ ਬਣਾ ਦੇਣਗੇ ਜਾਗਦੇ ਰਹੋ ਹੋ ਗਿਆ ਜੀ ਫਿਰ ਹਮੋਂ ਸਾਹਮਣਾ ਬਿਠਾ ਲੈ ਜੀ ਹਮੋਂ ਸਾਹਮਣੇ ਦਲਾਲ ਤੇ ਉਹਦੇ ਮਾਲਕ ਕਹਿੰਦੇ ਅਮੋ ਸਾਹਮਣੇ ਬੈਠੇ ਸੀਬੀਆਈ ਨੇ ਬੜੇ ਤਤਕੋ ਉਹਦੇ ਵਿੱਚ ਪੁੱਲਰ ਦਾ ਰਿਮਾਂਡ ਲਿਆ ਕਿਉਂਕਿ ਜਦੋਂ ਪੰਜਾਬ ਵਿਜੀਲੈਂਸ ਨੇ ਪਰਚਾ ਦਰਜ ਕੀਤਾ ਆਮਦਨ ਤੋਂ ਵੱਧ ਜਾਇਦਾਦ ਦਾ ਤਾਂ ਸੀਬੀਆਈ ਨੂੰ ਜਦੇ ਭਣਕ ਲੱਗੀ ਕਿ ਹੁਣ ਇਹ ਰਿਮਾਂਡ ਮੰਗਣਗੇ ਹੁਣ ਇਹ ਪੁੱਲਰ ਨੂੰ ਹਰਚਰ ਸਿੰਘ ਪੁੱਲਰ ਨੂੰ ਆਪਣੀ ਕਸਟਡੀ ਚ ਲੈ ਕੇ ਉਹਦੀ ਸੇਵਾ ਸੰਭਾਲ ਕਰਨਗੇ ਤੇ ਫਿਰ ਸੀਬੀਆਈ ਨੂੰ ਹੋ ਗਈ ਇਸ ਤਹਿਤ ਤੇ ਸੀਵੀ ਨੇ ਜਾ ਕੇ ਜਦੇ ਆਪਣੀ ਅਦਾਲਤ 'ਚ ਬੁਆ ਖੜਕਾਇਆ ਕਿ ਸਾਨੂੰ ਤਾਂ ਜੀ ਰਿਮਾਂਡ ਚਾਹੀਦਾ ਬੁੱਲ। ਇੱਕ ਦਿਨ ਪਹਿਲਾਂ ਨਹੀਂ ਮੰਗਿਆ ਸੀ। ਇਹ ਹੀ ਆ ਪਗਲ ਕਰ ਰਹੀ ਸੀ ਕਿ ਪਹਿਲਾਂ ਨਹੀਂ ਮੰਗਿਆ ਜਿਸ ਦਿਨ ਪੇਸ਼ੀ ਸੀ। ਪਰ ਅਗਲੇ ਦਿਨ ਮੰਗ ਲਿਆ। ਤੇ ਮੰਗਿਆ। ਤੇ ਵਿਜੀਲੈਂਸ ਵੀ ਮਗਰ ਆ ਗਈ। ਨਾ ਕੋਈ ਨੋਟਿਸ ਨਾ ਕੋਈ ਚਿਤਾਵਨੀ ਬਿਨਾਂ ਉਹ ਤੋਂ ਵਿਜੀਲੈਂਸ ਪਹੁੰਚ ਗਈ। ਬੈਸ ਹੋਈ ਜਨਾਬ। ਚੰਗੀ ਟਕਰਾਰ ਹੋਈ ਇਸ ਮਸਲੇ ਦੇ ਉੱਤੇ। ਇੱਕ ਹੀ ਵਿਅਕਤੀ ਜਿਹੜਾ ਦੋਸ਼ਾਂ 'ਚ ਘਿਰਿਆ ਇੱਕੋ ਤਰ੍ਹਾਂ ਦਾ ਮਾਮਲਾ। ਉਧਰ ਪ੍ਰਸਤਾਚਾਰੀ ਤੋਂ ਲੈ ਕੇ ਅਮਨਤਵਾਦ ਜਾਇਦਾਦ ਤੱਕ ਦਾ ਮਾਮਲਾ ਹੁੰਦੇ ਸਮੇਂ ਸੀ.ਡੀ ਨੇ ਇਨਵੋਲਵ ਹੋਣਾ ਹੈ ਜੇ ਉਹਦੀ ਬਾਰੀ ਆਉਣੀ ਹੈ ਪਰ ਇੱਧਰ ਅਕਸਾਈ ਤੇ ਵਿਜੀਲੈਂਸ ਵੀ ਜਦੋਂ ਵਿੱਚ ਦਾਖਲ ਹੈ ਤਾਂ ਫਿਰ ਵਿਜੀਲੈਂਸ ਵਾਲੇ ਪਹੁੰਚ ਕੇ ਜੀ ਮੈਨੋ ਨੋਟਿਸ ਤੋਂ ਕਹਿੰਦੇ ਜੀ ਨਾ ਰਿਮਾਂਡ ਤਸੀ ਲੈਣਾ ਅਦਾਲਤ ਦੇ ਵਿੱਚ 40 ਮਿੰਟ ਤੱਕ ਜੱਜ ਦੇ ਸਾਹਮਣੇ ਬਹਿਸ ਹੋਈ ਇਸ ਗੱਲ ਨੂੰ ਲੈ ਕੇ ਕਿ ਰਿਮਾਂਡ ਕੌਣ ਲਊਗਾ ਮਹਾਲੀ ਦੀ ਸੀਬੀਆਈ ਕੋਰਟ ਦੇ ਵਿੱਚ 40 ਮਿੰਟ ਜੱਜ ਦੇ ਸਾਹਮਣੇ ਵਿਜੀਲੈਂਸ ਤੇ ਸੀਬੀਆਈ ਆਪਸ ਵਿੱਚ ਬਹਿਸ ਦੀ ਰਹੀ ਕਿ ਨਾ ਦਲੀਲ ਕਹਿੰਦੇ ਜੀ بڑے ਆਈਪੀਐਸ ਦੀ ਗ੍ਰਿਫਤਾਰੀ ਹੈ ਨਾ ਸੀਰੀਅਸ ਮੈਟਰ ਆ ਹੈ ਇਹ ਕੋਈ ਗੇਮ ਥੋੜਾ ਹੈ ਫਨ ਗੇਮ ਥੋੜਾ ਹੈ ਹੈ ਨਾ ਮਨੋਰੰਜਨ ਦਾ ਖੇਡ ਥੋੜਾ ਹੈ ਕਹਿੰਦੇ ਨਾ ਹੋਰ ਅਫਸਰਾਂ ਦੀ ਇਹ ਚਸ਼ਮੂਲੀਅਤ ਹੈ ਤੇ ਇਸ ਲਈ ਕਹਿੰਦੇ ਸਾਡਾ ਰਿਮਾਂਡ ਲੈਣਾ ਜ਼ਰੂਰੀ ਹੈ ਸਾਡੇ ਕੋਲ ਕ੍ਰਿਸ਼ਨੂ ਹੈਗਾ ਕ੍ਰਿਸ਼ਨੂ ਦੋਸਤੀ ਬਹੁਤ ਕੁਝ ਉਗਲਾਇਆ ਇਸ ਲਈ ਜੀ ਅਸੀਂ ਸੱਚ ਜਾਣਨਾ ਚਲੋ ਇਸ ਪਹਿਲੂ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਰਿਮਾਂਡ ਮਿਲ ਗਿਆ 5 ਦਿਨ ਦਾ ਹੁਣ ਭੁੱਲਰ ਦਾ ਜਦੋਂ ਪੰਜੇ ਦਾ ਰਿਮਾਂਡ ਮਿਲਿਆ ਤਾਂ ਜਾਣਕਾਰੀ ਇਹ ਮਿਲ ਰਹੀ ਆ ਕਿ ਜਿਹੜਾ ਰਿਮਾਂਡ ਰੂਮ ਸੀ ਉਹਦੇ ਵਿੱਚ ਸੀਬੀਆਈ ਜਦੋਂ ਰੋਪੜ ਰੇਂਜ ਦੇ ਉਸ ਸਾਬਕਾ ਡੀਜੀਪੀ ਜਾਂ ਸਾਬਕਾ ਕਹਣਾ ਜਾਂ ਉਹ ਪਹਿਲਾਂ ਦੇ ਡੀਜੀਪੀ ਕਹਿਣਾ ਹੈਨਾ ਤਾਂ ਡੀਆਈਜੀ ਹੈਨਾ ਉਹਨੂੰ ਲੈ ਕੇ ਜਦੋਂ ਪਹੁੰਚੀ ਤਾਂ ਕਹਿੰਦੇ ਜੀ ਸਾਰਾ ਕੁਝ ਸੱੱਕਾ ਬੱਕਾ ਹੋ ਗਿਆ ਵਿਚੋਲੀਆ ਵੀ ਦੇਖ ਕੇ ਹੈਰਾਨ ਹੋ ਗਏ ਤੇ ਕਹਿੰਦੇ ਅਮੋਂ ਸਾਹਮਣੇ ਬਿਠਾ ਲਏ ਅਮੋਂ ਨੂੰ ਸਾਹਮਣੇ ਬਿਠਾ ਕੇ ਪੁੱਛਕਿਛ ਹੋਈ ਕੁਝ ਮਸਲੇ ਆ ਤੇ ਕਹਿੰਦੇ ਹਰਚਨ ਪੁੱਲਰ ਮੂੰਹ ਨਹੀਂ ਖੋਲ ਰਿਹਾ ਖਾਸ ਕਰਕੇ ਆਮਦਨ ਵਾਲਾ ਮਸਲਾ ਜਾਇਦਾਦ ਵਾਲਾ ਮਸਲਾ ਕਹਿੰਦੇ ਉਹਦੇ ਤੇ ਚੁੱਪੀ ਹੈ ਪੁੱਲਰ ਤੋਂ ਕਰੋੜਾਂ ਰੁਪਏ ਦੀ ਜਾਇਦਾਦ ਦੇ ਬਾਰੇ ਜਦੋਂ ਪੁੱਛਿਆ ਗਿਆ ਤਾਂ ਉਹਨੇ ਕੋਈ ਜਵਾਬ ਨਹੀਂ ਦਿੱਤਾ ਪਰ ਕਹਿੰਦੇ ਜੀ ਇਹ ਤਾਥ ਉੱਪਰ ਕੇ ਸਾਹਮਣੇ ਆ ਰਹੇ ਨੇ ਕਿ ਜੀ ਪਹਿਲਾਂ ਜਿਹੜੇ ਬੰਦਿਆਂ ਨੂੰ ਘੇਰਨਾ ਹੁੰਦਾ ਸੀ ਬੜੀਆਂ ਧਨਾੜ ਬੜੀਆਂ ਤੋਪਾਂ ਬੜੀਆਂ ਤਰਾਂ ਉਹਨਾਂ ਬਾਰੇ ਖੁਦ ਹੀ ਸੂਚਿਤ ਕਰਦਾ ਸੀ ਕਹਿੰਦੇ ਜੀ ਕ੍ਰਿਸ਼ਨ ਹਰਚਨ ਪੁੱਲਰ ਨੂੰ ਫਿਰ ਉਹਨਾਂ ਨੂੰ ਬੁਲਾ ਕੇ ਸਮਝਾ ਕੇ ਕਿਹਾ ਜਾਂਦਾ ਕਿ ਤੁਹਾਡੇ ਖਿਲਾਫ ਤਾਂ ਕੇਸ ਕਰ ਦਿਆ ਚਾਹੂਗਾ ਤੁਸੀਂ ਤਾਂ ਉਲਝ ਜਾਓਗੇ ਫਸ ਜਾਓਗੇ ਤੇ ਫਿਰ ਫਿਰ ਕਹਿੰਦੇ ਉਹ ਕ੍ਰਿਸ਼ਨੂ ਹੀ ਉਹਨਾਂ ਨਾਲ ਸੰਪਰਕ ਕਰਦਾ ਜੀ ਕੋਈ ਗੱਲ ਹੀ ਮੈਂ ਸੈਟਿੰਗ ਕਰਾਉਣਾ ਕਹਿੰਦੇ ਜੀ ਇਹ ਪਧਾਰ ਬਣ ਰਿਹਾ ਹੁਣ ਇਸ ਧਾਰ ਦੇ ਉੱਤੇ ਕਹਿੰਦੇ ਜੀ ਕ੍ਰਿਸ਼ਨੂ ਸੰਪਰਕ 'ਚ ਸੀਗਾ ਤੇ ਕੱਲੇ ਇਹਦੇ ਨਹੀਂ ਦੋ ਦਰਜਨ ਦੇ ਕਰੀਬ ਅਪਸਰਾਂ ਦੇ ਨਾਮ ਆਪਾਂ ਸਤਾਈਆਂ ਦਾ ਜ਼ਿਕਰ ਪਹਿਲਾਂ ਕਰ ਚੁੱਕੇ ਹਾਂ ਤੇ ਹੁਣ ਉਹ ਗੱਲ ਸਾਹਮਣੇ ਆ ਗਈ ਹੈ ਕਿ ਲਗਭਗ 2 ਦਰਜਨ ਦੇ ਕਰੀਬ ਜਿਹੇ ਅਫਸਰ ਜਿਨ੍ਹਾਂ ਦੇ ਹਵਾਲੇ ਨਾਲ ਇਹ ਕਾਰਵਾਈ ਅਗਾਹ ਵਧਣੀ ਹੈ ਤੇ ਵੱਡੇ ਨਾਮ ਸਾਹਮਣੇ ਆਉਣ ਲੱਗੇ ਨੇ ਜੀ। ਵੱਡੇ ਅਧਿਕਾਰੀਆਂ ਦੇ ਨਾਮ ਸਰਕਾਰ ਦੇ ਵੱਡੇ ਅਧਿਕਾਰੀਆਂ ਦੇ ਨਾਮ ਤੇ ਹੁਣ ਆਉਂਦੇ ਸਮੇਂ ਚ ਆ ਪੰਜ ਦਿਨਾਂ ਦਾ ਰਿਮਾਂਡ ਕਿਉਂਕਿ 3 ਦਿਨ ਉਹਦੇ ਪਹਿਲਾਂ ਲੰਘ ਲਏ 5 ਦਿਨ ਦਾ ਇਹਦਾ ਰਿਮਾਂਡ ਆ ਲਗਭਗ ਦੋਆਂ ਦਾ ਰਿਮਾਂਡ ਨੇੜ ਤੇੜੇ ਜਦੋਂ ਮੁਖਣਾ ਉਤੋਂ ਬਾਅਦ ਨਵੇਂ ਖੁਲਾਸੇ ਹੋ ਸਕਦੇ ਨੇ ਤੇ ਉਤੋਂ ਬਾਅਦ ਠੀਕ ਹੈ ਜੀ ਵਿਜੀਲੈਂਸ ਨਿਰਮਾਣ ਲੈਣਾ ਹੋਊਗਾ ਨਿਰਮਾਣ ਮਿਲਦਾ ਹੈ ਬੱਕਰੀ ਗੱਲ ਪਰ ਸੀਬੀਆਈ ਨੇ ਡੀਆਈਜੀ ਤੇ ਵਿਚੋਲੇ ਨੂੰ ਆਹਮੋ ਸਾਹਮਣੇ ਬਿਠਾ ਕੇ ਜਿਹੜੀ ਪੁੱਛਗਿੱਛ ਕੀਤੀ ਹੈ ਕਹਿੰਦੇ ਉਹਨੇ ਫਿਕਰ ਬਧਾਇਆ ਪਰ ਕੱਲਾ ਮਸਲਾ ਹੀ ਨਹੀਂ ਹੈ ਜਨਾਬ ਮਸਲਾ ਇਹ ਤਾਂ ਇੱਕ ਹੋਰ ਪਹਿਲੂ ਹੈ ਕ੍ਰਿਸ਼ਨੂ ਦਾ ਪਰਿਵਾਰ ਅਜੇ ਤੱਕ ਕ੍ਰਿਸ਼ਨੂ ਨੂੰ ਮਿਲਣ ਜੇਲ੍ਹ 'ਚ ਨਹੀਂ ਗਿਆ ਹਰਚਰਨ ਭੁੱਲੜ ਦਾ ਪਰਿਵਾਰ ਉਹਨੂੰ ਮਿਲਣ ਗਿਆ ਉਹਦੇ ਵਕੀਲ ਮਿਲਣ ਗਿਆ ਕ੍ਰਿਸ਼ਨੂ ਨੂੰ ਵਕੀਲ ਤੇ ਕੁਝ ਧਿਰਾਂ ਦੇ ਵਿਅਕਤੀ ਕੁਝ ਧਿਰਾਂ ਖੁਦ ਮਿਲਣ ਪਹੁੰਚ ਰਹੀਆਂ ਪਰ ਪਰਿਵਾਰ ਮਿਲਣਿਆ ਪਰਿਵਾਰ ਤਾਂ ਕਹਿੰਦੇ ਤਾਲੇ ਲਾ ਕੇ ਫਰਾ ਰਹਿਣਾ ਪਿਛੋਂ ਫਰਾ ਰਤੋ باوجود ਕਹਿੰਦੇ ਜੀ ਪਰਿਵਾਰ ਦੀ مالی ਮਦਦ ਕੌਣ-ਕੌਣ ਕਰ ਰਿਆ ਸੀਬੀਆਈ ਦੀ ਨਜ਼ਰ ਉਹਦੇ ਤੇ ਵੀ ਆ ਪਰਿਵਾਰ ਦੀ ਰੱਖਿਆ ਉਹਨੂੰ ਲੁਕਾਉਣ ਛਪਾਉਣ ਸੇਵਾ ਸੰਭਾਲ ਸਾਰੀ ਕੌਣ ਕਰ ਰਿਹਾ ਉਹਦੇ ਤੇ ਵੀ ਆ ਤੇ ਇੱਕ ਹੋਰ ਨੁਕਤਾ ਉੱਪਰ ਆਇਆ ਬੀਜਪੀ ਦੇ ਲੀਡਰਾਂ ਦੀ ਸਰਕਾਰੀ ਦਫ਼ਤਰਾਂ 'ਚ ਅਚਾਨਕ ਪੁੱਛਕਿਛ ਵੱਧ ਗਈ ਹੈ। ਸਵੇਰੇ ਉੱਠ ਕੇ ਪੰਜਾਬ ਦੇ ਕਈ بڑے ਅਫਸਰ ਬੀਜਪੀ ਦੇ ਕੁਝ ਵੱਡੇ ਲੀਡਰਾਂ ਨੂੰ ਜਾਂ ਆਰਐਸਐਸ ਦੇ ਕੁਝ ਵਿਅਕਤੀਆਂ ਨੂੰ ਫੋਨ ਤੇ ਹੁਣ ਮੱਥੇ ਟੇਕਣ ਲੱਗੇ ਨੇ। ਤੇ ਕਹਿਣ ਲੱਗੇ ਨੇ ਜੀ ਇਹੋ ਜਿਹੇ ਬੰਦੇ ਦਾ ਯਕੀਨ ਨਾ ਕਰਿਓ ਜੀ। ਕ੍ਰਿਸ਼ਨੂ ਵਰਗੇ ਦਾ ਕੀ ਪਤਾ ਜੀ ਉਹੀ ਕਿਸੇ ਸੱਚੇ ਬੰਦੇ ਦਾ ਨਾਮ ਲੈ ਦੇਵੇ ਜੀ। ਉਹ ਆਪ ਚੋਰ ਨੂੰ ਆਪਣਾ ਪਾਲਾ। ਚੋਰ ਦੀ ਦਾੜੀ 'ਚ ਤਣਕਾ। ਇਹ ਸਵਾਲ ਇਸ ਵੱਲ ਕਿਥੋਂ ਆ ਰਹੇ ਕਿਉਂਕਿ ਬੀਜੇਪੀ ਲੀਡਰਾਂ ਨੂੰ ਜਿਨ੍ਹਾਂ ਨੂੰ ਕਹਿੰਦੇ ਜੀ ਤੱਤੇ ਚਿੰਟੇ ਨਾਲ ਵੀ ਪੰਜਾਬ ਦੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਛੂੰਦਾ ਨਹੀਂ ਸੀ ਅਕਾਲੀਆਂ ਦੇ ਕੰਮ ਅਜੇ ਵੀ ਹੋ ਜਾਂਦੇ ਸੀ ਕਾਂਗਰਸੀਆਂ ਦਬਦਬਾ ਚਲਾ ਜਾਂਦਾ ਚੱਲ ਜਾਂਦਾ ਸੀ ਤੇ ਸੱਤਾਧਾਰੀ ਚਿਰ ਦਾ ਕੰਟਰੋਲ ਤਾਂ ਹੈਗਾ ਹੀ ਹੈਗਾ ਪਰ ਕਹਿੰਦੇ ਬੀਜੇਪੀ ਨੇ ਹੁਣ ਕੁਰਸੀ ਡੈਣ ਵੀ ਲੱਗੇ ਤੇ ਕੁਰਸੀ ਤੇ ਕੱਪੜਾ ਵੀ ਮਾਰਨ ਲੱਗੇ ਨੇ ਅਫਸਰ ਤੇ ਚਾਹ ਵਾਲਾ ਕੱਪ ਵੀ ਉਹਨਾਂ ਥੱਲੇ ਪਲੇਟ ਰੱਖ ਕੇ ਆਉਣ ਲੱਗਿਆ ਨਾਲ ਬਿਸਕੁਟ ਵੀ ਆਉਣ ਲੱਗੇ ਨੇ ਤੇ ਉਹਨਾਂ ਦੇ ਕੰਮ ਫੋਨ ਤੇ ਹੋਣ ਲੱਗ ਪਏ ਨੇ ਇਹ ਅਫਸਰਸ਼ਾਹੀ ਸੀਬੀਆਈ ਤੋਂ ਆਪਣੀ ਚਮੜੀ ਬਚਾਉਣ ਲਈ ਜਾਂ ਫਿਰ ਇਹਨਾਂ ਨੂੰ ਕੋਈ ਨਵੀਂ ਮੁਸਕਾ ਰਹੀ ਹੈ ਜਿਹਦਾ ਆਪਾਂ ਖਾਸਾ ਪ੍ਰਗਟਾ ਰਹੇ ਹਾਂ ਕਿ ਜਿਸ ਤਰੀਕੇ ਨਾਲ ਪੰਜਾਬ 'ਚ ਤਰੜ ਕੇ ਪੰਜਾਬ 'ਚ ਦਾਖਲ ਹੋਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਤੇ ਬਾਕੀ ਰਾਜਨੀਤਿਕ ਤਰ੍ਹਾਂ ਦੇ ਮੱਛ ਇਸ ਤਰ੍ਹਾਂ ਮਰ ਚੁੱਕੇ ਨੇ ਕਿ ਉਹ ਪੰਜਾਬ ਦੇ ਮਸਲਿਆਂ ਦੀ ਲੜਾਈ ਲੜਨ ਤੋਂ ਪਿਛਾਂ ਹਟ ਰਹੇ ਨੇ ਸੋ ਇਸ ਮਸਲੇ 'ਚੋਂ ਵੀ ਸੀਬੀਆਈ ਦੇ ਰਾਹੀਂ ਕਿ ਪੰਜਾਬ ਦੇ ਵਿੱਚ ਬੀਜੇਪੀ ਆਪਣਾ ਦਬਦਬਾ ਸਾਬਤ ਕਰਨਾ ਚਾਹੁੰਦੀ ਹੈ ਦਫਤਰਾਂ ਚੋਂ ਹੋ ਗਿਆ ਇਸ ਸਵਾਲ ਨਾਲ ਪੈਦਾ ਹੋ ਗਿਆ ਚਲੋ ਇਹ ਤੇ ਸਵਾਲ ਹੈ ਜੀ ਉਥੇ ਸਵਾਲ ਤਾਂ মিডিਆ ਵਾਲਾ ਵੱਡਾ ਬਣਿਆ ਹੋਇਆ ਹੈ ਅਖਬਾਰਾਂ ਦੀਆਂ ਗੱਡੀਆਂ ਰੋਕਣਾ ਠੀਕ ਹੈ ਰੂਟੀਨ ਚੈਕਿੰਗ ਹੋਵੇ ਬਣਦੀ ਹੈ ਕਿ ਅਖਬਾਰਾਂ ਦੀਆਂ ਗੱਡੀਆਂ ਚ ਕਿਹ ਲਈ ਅਖਬਾਰੇ ਜਾਂਦੀ ਹੈ ਕਿ ਹੋਰ ਸਮਾਨ ਵੀ ਢੋਈ ਜਾਂਦੇ ਹੁੰਦੇ ਆ ਕਿਹਦਾ ਕਿਹਦਾ ਲੈ ਜਾਂਦੇ ਆ ਕਿਹਦਾ ਕਿਹਦਾ ਨਹੀਂ ਤੇ ਜੇ ਉਹਨਾਂ ਨੂੰ ਜੇ ਹਲਸਨ ਸੈਗਾ ਕੋਈ ਬੰਦਾ ਆਪਣਾ ਕੰਮ ਕਰ ਸਕਦਾ ਕੋਈ ਤੇ ਉਹ ਗੈਰਕਾਨੂੰਨੀ ਸਮਾਨ ਨਹੀਂ ਲੈ ਕੇ ਜਾ ਰੇ ਢੋਹਾਟ ਬਾਈ ਵਾਲੀਆਂ ਹੀ ਗੱਡੀਆਂ ਨੇ ਤੇ ਫਿਰ ਜਨਾ ਪਰ ਤੁਸੀਂ ਹੋਰ ਸਮਾਨ ਕਰਕੇ ਨਹੀਂ ਰੋਕੀਆਂ ਗੱਡੀਆਂ ਗੱਡੀਆਂ ਰੋਕੀਆਂ ਕਿ ਅਖਬਾਰਾਂ ਦਬਾਅ ਹੇਠ ਰਹਿਣ ਕੇਜਰੀਵਾਲ ਦਾ ਪ੍ਰਧਾਨਾ ਫਰੋਲਣਾ ਹੈਨਾ ਪੋਤਲੇ ਨਾ ਫਰੋਲਣ ਹੈਨਾ ਜੀ ਆ ਕਦੇ ਤਾਂ ਫਸ ਗਏ ਜੀ ਕਿ ਯੂਪੀ ਦੇ ਵਿੱਚ ਗੁਜਰਾਤ ਚ ਝੂਠ ਬੋਲਿਆ ਜੀ ਕਿ 23 ਦੇ 23 ਜ਼ਿਲ੍ਹੇ ਛੜ ਆ ਗਿਆ ਸੀ ਜੀ ਹੈ ਨਾ ਫਿਰ ਇੱਧਰ ਆ ਗਏ ਜੀ ਕਿ ਨਹੀਂ ਜੀ ਪੰਜਾਬ ਦੇ ਵਿੱਚ ਕੋਠੀ ਨਹੀਂ ਲਈ ਜੀ ਮੁੱਖ ਮੰਤਰੀ ਨੂੰ ਸਪਾਈ ਦੇਣੀ ਪਈ ਕੈਂਪ ਹਾਊਸ ਹੈ ਮੇਰਾ ਕਿਹੜਾ ਕੈਂਪ ਹਾਊਸ ਸਭ ਸਮਝਦੇ ਨੇ ਜਨਾਬ ਸੋ ਇਹ ਸਥਿਤੀ ਦੇ ਵੱਡੇ ਸਵਾਲ ਪੈਦਾ ਹੋ ਗਏ ਨੇ ਤੇ ਹੁਣ ਸਵਾਲ ਤਾਂ ਇਹੀ ਖੜਾ ਹੈ ਕਿ ਪੁਲਿਸ ਨੇ ਅਖਬਾਰਾਂ ਦੀਆਂ ਗੱਡੀਆਂ ਰੋਕੀਆਂ ਨਹੀਂ ਜਨਾਬ ਅਖਬਾਰਾਂ ਨੂੰ ਮੀਡੀਆ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਪੁਲਿਸ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਨੂੰ ਗੱਡੀਆਂ ਰੋਕਣ ਦਾ ਹੁਕਮ ਕਿਉਂ ਆ। ਤੇ ਇਹ ਤਾਂ ਸਰਕਾਰ ਚਾਹੁੰਦੀ ਆ ਕਿ ਮੀਡੀਆ ਉਹੀ ਬੋਲੇ, ਉਹੀ ਲਿਖੇ, ਉਹੀ ਪੜੇ ਜੋ ਅਸੀਂ ਕਹਿਣਾ ਚਾਹੁੰਦੇ ਆ। ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਤੱਕ ਕਿਵੇਂ ਮੀਡੀਆ ਨੂੰ ਕੰਟਰੋਲ ਕਰਨਾ ਚਾਹੁੰਦੀ ਆ। ਉਹਦੇ ਨਾਲ ਸਰਕਾਰ ਆਪਣਾ ਜਨਾਚਾ ਹੋਰ ਕਢਾ ਰਹੀ ਆ ਜਨਾ। ਪਾਕਵਾ ਧੰਨਵਾਦ।